ਅਠਾਈ ਪਾਵਨ ਸਰੂਪ ਮਾਮਲੇ ਨਾਲ ਜੁੜੀ ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। SIT giani harpreet singh ਤੋਂ ਡਿਟੇਲ ਹੁਣ ਇਸ ਪੂਰੇ ਮਾਮਲੇ 'ਚ ਲਏਗੀ, ਜਾਣਕਾਰੀ ਹਾਸਲ ਕੀਤੀ ਜਾਏਗੀ। ਸਾਬਕਾ ਜਥੇਦਾਰ ਰਹਿ ਚੁੱਕੇ ਨੇ ਅਕਾਲ ਤਖਤ ਸਾਹਿਬ ਤੇ, ਉਹਨਾਂ ਤੋਂ ਡਿਟੇਲ ਮੰਗੀ ਜਾਏਗੀ। ਅੱਜ ਬਠਿੰਡਾ 'ਚ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲਣਗੇ SIT ਦੇ ਮੈਂਬਰਸ। ਗਿਆਨੀ ਹਰਪ੍ਰੀਤ ਸਿੰਘ ਦੇ ਜਥੇਦਾਰ ਰਹਿੰਦਿਆਂ ਈਸ਼ਰ ਸਿੰਘ ਨੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਸੀ ਤੇ ਇਸ ਤੋਂ ਪਹਿਲਾਂ ਜੇ ਮੈਂ ਜ਼ਿਕਰ ਕਰਾਂ, ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਬਿਆਨ ਦੇ ਦੌਰਾਨ ਇਸ ਗੱਲ ਦਾ ਜ਼ਿਕਰ ਵੀ ਕੀਤਾ ਸੀ ਕਿ SIT ਜੇ ਮੇਰੇ ਤੋਂ ਕੋਈ ਜਾਣਕਾਰੀ ਲੈਣਾ ਚਾਹੇ ਤੇ ਉਹ ਲੈ ਸਕਦੀ ਹੈ। ਪਰ ਹੁਣ ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ ਨਾਲ ਜੁੜੀ ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, ਕਿਉਂਕਿ SIT ਵੱਲੋਂ ਜਾਂਚ ਪੜਤਾਲ ਲਗਾਤਾਰ ਜਾਰੀ ਹੈ। ਬੀਤੇ ਕੱਲ ਵੀ sgpc ਦੇ ਦਫ਼ਤਰ ਪਹੁੰਚਿਆ ਸੀ SIT ਦੀਆਂ ਟੀਮਾਂ, ਅੰਮ੍ਰਿਤਸਰ ਸਥਿਤ ਦਫ਼ਤਰ 'ਚ ਵੀ ਪਹੁੰਚੀ ਸੀ, ਪਰ ਦੂਸਰੇ ਪਾਸੇ ਚੰਡੀਗੜ੍ਹ ਸਥਿਤ ਦਫ਼ਤਰ 'ਚ ਵੀ ਪਹੁੰਚੀ ਸੀ ਤੇ ਉੱਥੇ ਐਪਲੀਕੇਸ਼ਨ ਦਿੱਤੀ ਗਈ ਸੀ ਕਿ ਸਾਨੂੰ ਇਦਾਂ ਇਦਾਂ ਰਿਕਾਰਡ ਜੋ ਹੈ ਉਹ ਅਵੇਲੇਬਲ ਕਰਵਾਇਆ ਜਾਏ। ਪਰ ਹੁਣ ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ ਨਾਲ ਜੁੜੀ ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, SIT giani harpreet singh ਤੱਕ ਪਹੁੰਚ ਕਰੇਗੀ ਤੇ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾਏਗੀ, ਕਿਉਂਕਿ ਜਦੋਂ ਇਹਨਾਂ ਪੂਰੇ ਮਾਮਲੇ ਨੂੰ ਲੈ ਕੇ ਜਾਂਚ ਪੜਤਾਲ ਕੀਤੀ ਗਈ ਸੀ, ਈਸ਼ਰ ਸਿੰਘ ਰਿਪੋਰਟ ਦਾ ਜ਼ਿਕਰ ਵਾਰ-ਵਾਰ ਹੁੰਦਾ ਹੈ। ਹਾਲੇ ਵੀ ਜੋ sgpc ਦੇ ਮੈਂਬਰ ਨੇ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਵਾਰ-ਵਾਰ ਕੀਤਾ ਹੈ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਜਾਂਚ ਪੜਤਾਲ ਅਕਾਲ ਤਖਤ ਸਾਹਿਬ ਦੇ ਵੱਲੋਂ ਕਰਵਾਈ ਗਈ ਸੀ, ਉਹ ਵੈਬਸਾਈਟ ਤੇ ਆਲਰੇਡੀ ਅਪਲੋਡਡ ਹੈ। ਪਰ ਹੁਣ giani harpreet singh, ਜੋ ਕਿ ਉਸ ਟਾਈਮ ਜਥੇਦਾਰ ਸਨ, ਸਾਬਕਾ ਜਥੇਦਾਰ, ਤੇ ਉਹਨਾਂ ਦੇ ਵੱਲੋਂ ਹੁਣ ਪੁੱਛ ਪੜਤਾਲ ਕੀਤੀ ਜਾਏਗੀ। SIT ਦੇ ਜੋ ਮੈਂਬਰਸ ਨੇ, ਉਹਨਾਂ ਤੱਕ ਪਹੁੰਚ ਕਰ ਸਕਦੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਵਿਨੇਸ਼ ਫੋਨ ਲਾਈਨ ਤੇ ਮੌਜੂਦ ਨੇ। ਵਿਨੇਸ਼, ਇਸ ਦੇ ਅਹਿਮ ਤੇ ਵੱਡੀ ਖਬਰ, SIT giani harpreet singh ਤੱਕ ਪਹੁੰਚ ਕਰ ਸਕਦੀ ਹੈ, ਪੁੱਛ ਪੜਤਾਲ ਕਰ ਸਕਦੀ ਹੈ?
ਸਰਬਜੋਤ, ਇਹ ਕਨਫਰਮ ਹੋ ਗਿਆ ਹੈ। ਇਹ ਕੱਲ ਸ਼ਾਮ ਨੂੰ ਇਹ ਕਿਆਸਰਾਈਆਂ ਚੱਲ ਰਹੀਆਂ ਸੀਗੀਆਂ ਕਿ SIT ਹੈ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਕੋਲੇ ਪੁੱਛਤਾਛ ਕਰਨ ਜਾ ਸਕਦੀ ਹੈ ਜਾਂ ਉਹਨਾਂ ਤੋਂ ਸਹਿਯੋਗ ਦੀ ਮੰਗ ਕਰਨ ਲਈ ਜਾ ਸਕਦੀ ਹੈ। ਹੁਣ ਇਸ ਚੀਜ਼ ਦੀ ਪੁਸ਼ਟੀ ਹੋ ਗਈ ਹੈ ਕਿ SIT ਦੀ ਟੀਮ ਅੱਜ ਦੁਪਹਿਰ ਕਰੀਬ ਦੋ ਤੋਂ ਤਿੰਨ ਵਜੇ ਵਿਚਕਾਰ ਗਿਆਨੀ ਹਰਪ੍ਰੀਤ ਸਿੰਘ ਦੇ ਬਠਿੰਡਾ ਸਥਿਤ ਜਿਹੜਾ ਫਲੈਟ ਹੈ ਉਹਨਾਂ ਦਾ, ਉੱਥੇ ਜਾਊਗੀ। ਕਿਉਂਕਿ ਜਦੋਂ ਇਹ ਮਾਮਲਾ ਹੋਇਆ ਸੀਗਾ, ਉਦੋਂ ਗਿਆਨੀ ਹਰਪ੍ਰੀਤ ਸਿੰਘ ਜਿਹੜਾ ਦਾ ਚਾਰਜ ਨਿਭਾ ਰਹੇ ਸੀਗੇ ਤੇ ਈਸ਼ਰ ਸਿੰਘ ਦੀ ਰਿਪੋਰਟ ਦਾ ਵੀ ਜਿੰਦਾ ਤੁਸੀਂ ਜ਼ਿਕਰ ਕਰ ਰਹੇ ਸੀਗੇ, ਤੇ ਇਹ ਕਰਕੇ ਮੰਨਿਆ ਜਾ ਰਿਹਾ ਸੀਗਾ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੀ ਚੱਲ
ਵਿਨੇਸ਼, ਜੇ ਤੁਸੀਂ ਥੋੜਾ ਜਿਹਾ ਰੇਂਜ ਆ ਕੇ ਗੱਲਬਾਤ ਕਰ ਪਾਓ, ਤੁਹਾਡੀ ਵੌਇਸ ਕ੍ਰੈਕ ਹੋ ਰਹੀ ਹੈ।
ਜੀ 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 ਸਰਬ, ਤੁਸੀਂ ਸੁਣ ਪਾ ਰਹੇ ਹੋ?
ਜੀ ਜੀ ਜੀ, ਤੁਸੀਂ ਆਪਣੀ ਗੱਲ ਕੰਪਲੀਟ ਕਰੋ।
ਮੈਂ ਕਹਿ ਰਿਹਾ ਸੀਗਾ ਕਿ ਜੀ ਕੱਲ੍ਹ ਸ਼ਾਮ ਨੂੰ ਇਹ ਜਾਣਕਾਰੀ ਆ ਰਹੀ ਸੀਗੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ SIT ਪੁੱਛਤਾਛ ਕਰਨ ਲਈ ਜਾ ਸਕਦੀ ਹੈ, ਉਹਨਾਂ ਤੋਂ ਸਹਿਯੋਗ ਦੀ ਮੰਗ ਕਰ ਸਕਦੀ ਹੈ। ਤੇ ਹੁਣ ਇਸ ਚੀਜ਼ ਦੀ ਪੁਸ਼ਟੀ ਹੋ ਗਈ ਹੈ ਕਿ ਅੱਜ ਦੁਪਹਿਰੇ ਦੋ ਤੋਂ ਤਿੰਨ ਵਜੇ ਦੇ ਕਰੀਬ ਬਠਿੰਡਾ ਜਿੱਥੇ ਉਹਨਾਂ ਦਾ ਫਲੈਟ ਹੈ, ਉੱਥੇ SIT ਦੀ ਟੀਮ ਜਾ ਰਹੀ ਹੈ ਤੇ ਉੱਥੇ ਜਾ ਕੇ ਉਹਨਾਂ ਤੋਂ ਸਹਿਯੋਗ ਦੀ ਮੰਗ ਕਰੂਗੀ, ਕਿਉਂਕਿ ਜਦੋਂ ਇਹ ਸਾਰਾ ਇਨਸੀਡੈਂਟ ਹੋਇਆ ਸੀਗਾ ਉਦੋਂ ਗਿਆਨੀ ਹਰਪ੍ਰੀਤ ਸਿੰਘ ਕੋਲੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਦਾ ਚਾਰਜ ਸੀਗਾ।
ਹੂੰ ਹੂੰ
ਤੇ ਜਿਹੜੀ ਗਿਆਨੀ ਜਿਹੜੀ ਈਸ਼ਰ ਸਿੰਘ ਦੀ ਰਿਪੋਰਟ ਦੀ ਤੁਸੀਂ ਚਰਚਾ ਕਰ ਰਹੇ ਹੋ, ਉਸ ਸੰਬੰਧੀ ਵੀ ਗਿਆਨੀ ਹਰਪ੍ਰੀਤ ਸਿੰਘ ਕੋਲੇ ਕਾਫੀ ਡਿਟੇਲ ਹੈਗੀ ਹੈ। ਤੇ ਐਕਸਪੈਕਟਡ ਸੀਗੀ ਕਿ SIT ਉਹਨਾਂ ਕੋਲੇ ਜਾਈ, ਉਹਨਾਂ ਨਾਲ ਉਹਨਾਂ ਤੋਂ ਸਹਿਯੋਗ ਦੀ ਮੰਗ ਕਰੇਗੀ, ਪਲੱਸ ਉਸ ਤੋਂ ਇਲਾਵਾ ਉਹਨਾਂ ਤੋਂ ਪੁੱਛ ਪੜਤਾਲ ਵੀ ਕਰੇਗੀ ਜੇ ਉਹਨਾਂ ਕੋਲ ਕੋਈ ਐਡੀਸ਼ਨਲ ਜਾਣਕਾਰੀ ਹੈ ਹੀ ਹੈ। ਤਾਂ ਉਸੇ ਦੇ ਮੱਦੇਨਜ਼ਰ ਹੀ SIT ਨੇ ਇਸ ਚੀਜ਼ ਦੀ ਕਨਫਰਮੇਸ਼ਨ ਕਰਤੀ ਹੈ ਕਿ SIT ਅੱਜ ਦੁਪਹਿਰੇ ਦੋ ਤੋਂ ਤਿੰਨ ਵਜੇ ਦੇ ਕਰੀਬ ਬਠਿੰਡੇ ਪਹੁੰਚੇਗੀ ਤੇ giani harpreet singh ਦੇ ਆਵਾਸ ਤੇ ਜਾ ਕੇ ਉਹਨਾਂ ਨਾਲ ਇਸ ਸੰਬੰਧੀ ਡਿਟੇਲ ਲੈਣ ਦੀ ਕੋਸ਼ਿਸ਼ ਕਰੂਗੀ।
ਹੂੰ
ਜੀ ਸਰ।
ਵਿਨੇਸ਼, ਕੁਝ ਦਿਨ ਪਹਿਲਾਂ ਜੋ ਸਾਬਕਾ ਜਥੇਦਾਰ giani harpreet singh, ਉਹਨਾਂ ਨੇ ਇੱਕ ਸਟੇਟਮੈਂਟ ਵੀ ਦਿੱਤੀ ਸੀ, ਜੇ SIT ਉਹਨਾਂ ਤੱਕ ਪਹੁੰਚ ਕਰਦੀ ਹੈ ਤੇ ਉਹ ਸਹਿਯੋਗ ਪੂਰਾ ਕਰਨਗੇ, ਜੇ ਉਹਨਾਂ ਨੂੰ ਕੋਈ ਜਾਣਕਾਰੀ ਚਾਹੀਦੀ ਹੈ ਤੇ ਉਹ ਮੁਹੱਈਆ ਕਰਵਾਉਣਗੇ, ਤੁਹਾਨੂੰ ਯਾਦ ਹੋਏਗਾ।
ਸਰ ਬਿਲਕੁਲ, ਦੇਖੋ giani harpreet singh ਆਪ ਜਥੇਦਾਰ ਰਹੇ ਹੈ ਔਰ ਦੋ ਦੋ ਤਖਤਾਂ ਦੇ ਜਥੇਦਾਰ ਰਹੇ ਹੈ। ਤਖਤ ਸ਼੍ਰੀ ਦਮਦਮਾ ਸਾਹਿਬ ਦੇ ਉਹ ਫੁੱਲ ਫਲੈਜ ਜਥੇਦਾਰ ਸੀ ਤੇ ਅਕਾਲ ਤਖਤ ਸਾਹਿਬ ਦੇ ਕਾਰ ਜਥੇਦਾਰ ਦਾ ਕਾਰਜਕਾਰੀ ਚਾਰਜ ਸੀ, ਤੇ ਪਲੱਸ ਉਹ ਵੀ ਲੰਬਾ ਟਾਈਮ ਜਿਹੜਾ ਹੈ ਗੁਰਮਤਿ ਨਾਲ ਜੁੜੇ ਰਹੇ ਆ। ਉਸ ਤੋਂ ਪਹਿਲਾਂ ਮੁਕਤਸਰ ਵੀ ਉਹਨਾਂ ਨੇ ਸੇਵਾ ਨਿਭਾਈ ਹੈ, ਤੇ ਇਸ ਕਰਕੇ giani harpreet singh ਨੂੰ ਆਪ ਪਤਾ ਹੈ ਕਿ ਇਸ ਦੀ ਕੀ ਮਾਨ ਮਰਿਆਦਾ ਹੁੰਦੀ ਹੈ, ਜਿਹੜਾ ਤਿੰਨ ਸੌ ਅਠਾਈ ਸਰੂਪਾਂ ਵਾਲਾ ਮਾਮਲਾ ਚੱਲ ਰਿਹਾ ਉਸ ਨੂੰ ਕਿਵੇਂ ਹੈਂਡਲ ਕਰਨਾ ਹੈ। ਜੇ ਕੋਈ ਪੁਲਿਸ ਪ੍ਰਸ਼ਾਸਨ ਜਾਂ ਈਵਨ sgpc ਦਾ ਕੋਈ ਨੁਮਾਇੰਦਾ ਵੀ ਜੇ ਉਹਨਾਂ ਤੋਂ ਕੋਈ ਸਹਿਯੋਗ ਦੀ ਮੰਗ ਕਰ ਰਿਹਾ ਤਾਂ ਉਸ ਨੂੰ ਕਿਸ ਤਰੀਕੇ ਨਾਲ ਕੋਆਪਰੇਟ ਕਰਨਾ ਹੈ। ਉਸੇ ਦੇ ਮੱਦੇਨਜ਼ਰ ਹੀ giani harpreet singh ਵੱਲੋਂ ਸਟੇਟਮੈਂਟ ਜਾਰੀ ਕੀਤਾ ਗਿਆ ਸੀਗਾ ਕਿ ਜੇ ਉਹਨਾਂ ਤੋਂ ਕੋਈ ਵੀ ਸਹਿਯੋਗ ਦੀ ਅਪੇਖਸ਼ਾ ਕੀਤੀ ਜਾਊਗੀ ਤਾਂ ਉਹ ਜ਼ਰੂਰ ਕਰਨਗੇ। ਤੇ ਹੁਣ ਤੋਂ ਕੁਝ ਦੇਰ ਪਹਿਲਾਂ ਵੀ ਮੇਰੀ giani harpreet singh ਜੀ ਨਾਲ ਗੱਲ ਹੋਈ ਸੀ, ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਫੋਨ ਲਾਈਨ ਤੇ ਵੀ ਜੋੜ ਸਕੀਏ, ਤੇ ਉਦੋਂ ਵੀ ਉਹਨਾਂ ਨੇ ਕਿਹਾ ਸੀਗਾ ਕਿ ਜੇ ਕੋਈ ਇਸ ਟਾਈਪ ਦੀ ਕੋਈ ਵੀ ਖਬਰ ਹੋਊਗੀ ਤਾਂ ਮੈਂ ਅੱਜ ਆਪਦੇ ਬਠਿੰਡੇ ਸਥਿਤ ਨਿਵਾਸ ਤੇ ਹੀ ਆ, ਜੇ SIT ਆਊਗੀ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਜਿਹੜੀ giani harpreet singh ਦੇ ਕੋਲੇ ਹੋਊਗੀ, ਜੇ ਉਹਨਾਂ ਤੋਂ ਕੋਈ ਲੈਣ ਆਊਗਾ ਤਾਂ ਉਹ ਉਹ ਉਸ ਨਾਲ ਪੂਰਾ ਸਹਿਯੋਗ ਕਰਨਗੇ। ਤੇ ਇਹੀ ਕਾਰਨ ਹੈ ਕਿ ਅੱਜ SIT ਦੁਪਹਿਰ ਬਾਅਦ ਉਹਨਾਂ ਦੇ ਬਠਿੰਡਾ ਸਥਿਤ ਨਿਵਾਸ ਤੇ ਪਹੁੰਚ ਰਹੀ ਹੈ। ਜੀ ਸਰ।
ਵਿਨੇਸ਼, ਇਹ ਵੀ ਕਿਹਾ ਜਾ ਸਕਦਾ ਕਿ ਜਦੋਂ ਉਹ ਸਹਿਯੋਗ ਕਰਨਗੇ, ਕੋਆਪਰੇਟ ਕਰਨਗੇ, ਗੱਲਬਾਤ ਕੀਤੀ ਜਾਏਗੀ, ਇਨਫੋਰਮੇਸ਼ਨ ਦਿੱਤੀ ਜਾਏਗੀ, ਕਈ ਇਹੋ ਜਿਹੇ ਤੱਥ ਵੀ ਸਾਹਮਣੇ ਆਣਗੇ ਜੋ ਹੁਣ ਤੱਕ ਸਾਹਮਣੇ ਨਹੀਂ ਆ ਚੁੱਕੇ। ਇਸ ਦੇ ਨਾਲ SIT ਨੂੰ ਪੂਰਾ ਅਸੀਂ ਕਹਿ ਸਕਦੇ ਹਾਂ ਕਿ ਮੌਕਾ ਮਿਲੇਗਾ, ਉਹਨਾਂ ਨੂੰ ਜੋ ਕੇਸ ਹੈ ਮਜ਼ਬੂਤ ਹੋਏਗਾ ਤੇ ਕਿਸ ਤਰੀਕੇ ਨਾਲ ਜੋ ਤੱਥ ਨੇ ਹੋਰ ਵੀ ਇਸ ਪੂਰੇ ਮਾਮਲੇ ਨੂੰ ਨਿਕਲ ਕੇ ਸਾਹਮਣੇ ਆਣਗੇ, ਮਾਮਲਾ ਛੇਤੀ ਸੁਲਝੇਗਾ।
ਹਾਂ ਸਰ, ਦੇਖੋ giani harpreet singh ਲੰਬਾ ਟਾਈਮ ਉਹਨਾਂ ਨੇ ਜਥੇਦਾਰ ਦੀ ਸੇਵਾ ਨਿਭਾਈ ਹੈ ਤੇ ਸੁਭਾਵਿਕ ਹੈ ਜਦੋਂ ਉਹ ਭਾਵੇਂ ਅਕਾਲ ਤਖਤ ਸਾਹਿਬ ਤੇ ਸੀ ਜਾਂ ਦਮਦਮਾ ਸਾਹਿਬ ਤੇ ਰਹੇ ਆ, ਉਦੋਂ ਜਿਹੜੀਆਂ ਵੀ ਉੱਥੇ ਕੋਈ ਇਸ ਟਾਈਪ ਦੀਆਂ ਐਕਟੀਵਿਟੀਜ਼ ਹੋਈਆਂ ਤੇ giani harpreet singh ਦੀ ਨੌਲੇਜ 'ਚ ਉਹ ਪੱਕਾ ਹੋਏਗਾ। ਔਰ ਇਸ ਉਸ ਤੋਂ ਇਲਾਵਾ ਜਿਸ ਤਰ੍ਹਾਂ ਮੈਂ ਕਿਹਾ ਸੀਗਾ ਕਿ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਇਹ ਕਿਸੇ ਇੱਕ ਸਿਰਫ sgpc ਜਾਂ giani harpreet singh ਜਾਂ ਕਿਸੇ ਇੱਕ ਸਪੈਸੀਫਿਕ ਬੰਦੇ ਜਾਂ ਇੱਕ ਕਿਸੇ ਆਰਗੇਨਾਈਜੇਸ਼ਨ ਨਾਲ ਸਿਰਫ ਜੁੜਿਆ ਮਾਮਲਾ ਨਹੀਂ ਕਹਿ ਸਕਦੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੈ ਕੇ ਹਰੇਕ ਪੰਜਾਬੀ ਦੇ ਮਨ ਵਿੱਚ ਇੱਕ ਅਥਾਹ ਸ਼ਰਧਾ ਹੈ ਤੇ ਅਥਾਹ ਸਤਿਕਾਰ ਹੈ ਉਹਨਾਂ ਦਾ, ਤੇ ਇਸ ਕਰਕੇ ਹਰ ਕੋਈ ਚਾਹੁੰਦਾ ਕਿ ਇਸ ਮਾਮਲੇ ਦੀ ਜਿਹੜੀ ਸਪਸ਼ਟਤਾ ਹੈ ਉਹ ਸਾਹਮਣੇ ਆਵੇ। ਇਹੀ ਕਾਰਨ ਹੈ ਮੈਨੂੰ ਲੱਗਦਾ ਕਿ ਜਿਹੜੇ ਮੌਜੂਦਾ ਜਥੇਦਾਰ ਹੈ gargaj ਸਾਹਿਬ, ਉਹਨਾਂ ਨੇ ਵੀ sgpc ਪ੍ਰਧਾਨ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਉਹ ਇਸ ਮਾਮਲੇ 'ਚ ਸਹਿਯੋਗ ਕਰਨ। ਹਾਲਾਂਕਿ ਪਹਿਲਾਂ ਭਾਵੇਂ sgpc ਵਾਰ-ਵਾਰ ਕਹਿ ਰਹੇ ਸੀਗੇ ਕਿ ਇਸ ਮਾਮਲੇ ਵਿੱਚ ਸਰਕਾਰਾਂ ਦਾ ਕੋਈ ਦਖਲ ਨਹੀਂ ਹੁੰਦਾ, ਪਰ ਹੁਣ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹ ਗੱਲ ਕਹਿਤਾ ਕਿ ਉਸ ਮਾਮਲੇ ਵਿੱਚ ਸਹਿਯੋਗ ਕੀਤਾ ਜਾਵੇ, ਤਾਂ ਹਰ ਕੋਈ ਚਾਹੁੰਦਾ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਵੀ ਸਰੂਪਾਂ ਦਾ ਜਾਂ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਹੈ ਉਸ ਦੇ ਵਿੱਚ ਸਾਰਿਆਂ ਦੀ ਅਥਾਹ ਸ਼ਰਧਾ ਹੈ, ਤੇ ਹਰ ਕੋਈ ਚਾਹੁੰਦਾ ਹੈ ਕਿ ਉਸ ਮਾਮਲੇ ਵਿੱਚ ਜਿਹੜਾ ਸਪਸ਼ਟਤਾ ਹੈ ਉਹ ਬਿਲਕੁਲ ਸੰਗਤ ਦੇ ਸਾਹਮਣੇ ਆਣੀ ਚਾਹੀਦੀ ਹੈ।
ਹੂੰ ਵਿਨੇਸ਼, ਅਸੀਂ ਦੇਖਿਆ ਤੇ ਕਿਸ ਤਰੀਕੇ ਨਾਲ ਜੋ giani harpreet singh ਨੂੰ ਉਹਨਾਂ ਤੋਂ ਜੋ ਅਹੁਦੇ ਤੋਂ ਲਾਂਭੇ ਕੀਤਾ ਗਿਆ ਸੀ, sgpc ਦੇ ਪ੍ਰਤੀ ਇੱਕ ਨਾਰਾਜ਼ਗੀ ਉਹਨਾਂ ਦੀ ਵੱਡੇ ਪੱਧਰ ਤੇ ਦੇਖਣ ਨੂੰ ਮਿਲੀ ਸੀ, ਤੇ giani harpreet singh ਦਾ ਮੈਂ ਜ਼ਿਕਰ ਕਰਾਂ ਤੇ ਬੜੀ ਬੇਬਾਕੀ ਦੇ ਨਾਲ ਆਪਣੀ ਗੱਲ ਉਹ ਰੱਖਦੇ ਨੇ ਤੇ ਕਈ ਤੱਥ ਇਹੋ ਜਿਹੇ ਵੀ ਉਹ ਦੱਸ ਸਕਦੇ ਨੇ SIT ਨੂੰ।
ਜੀ ਸਰ।
ਜੀ ਵਿਨੇਸ਼।
ਜੀ ਸਰ, giani harpreet singh ਸ਼ੁਰੂ ਤੋਂ ਹੀ ਜਾਣੇ ਜਾਂਦੇ ਹੈ। ਜਦੋਂ ਉਹ ਨਵੇਂ ਨਵੇਂ ਜਥੇਦਾਰ ਲੱਗੇ ਸੀ ਤੇ ਕਾਫੀ ਯੰਗ ਏਜ ਵਿੱਚ ਉਹ ਜਥੇਦਾਰ ਦੀ ਉਹਨਾਂ ਨੂੰ ਸੇਵਾ ਮਿਲੀ ਸੀਗੀ, ਤੇ ਉਹ ਆਪਦੀ ਬੇਬਾਕੀ ਲਈ ਸ਼ੁਰੂ ਤੋਂ ਜਾਣੇ ਜਾਂਦੇ ਆ ਕਿ giani harpreet singh ਬਾਰੇ ਕਿਹਾ ਜਾਂਦਾ ਸੀਗਾ ਕਿ ਉਹ ਜਿਹੜੀ ਗੱਲ ਕਰਦੇ ਆ ਉਹ ਸਪਸ਼ਟ ਤਰੀਕੇ ਨਾਲ ਕਰਦੇ ਆ।
ਹੂੰ ਹੂੰ
ਕਈ ਵਾਰੀ ਆਪਾਂ ਦੇਖਿਆ ਕਿ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹਿੰਦੇ ਹੋਏ ਵੀ ਉਹਨਾਂ ਨੇ sgpc ਤੇ ਤੇ ਅਕਾਲੀ ਦਲ ਦੇ ਕਈ ਸੀਨੀਅਰ ਆਗੂਆਂ ਤੇ ਸਵਾਲ ਖੜੇ ਕੀਤੇ।
ਹੂੰ
ਇਸ ਦੇ ਬਾਵਜੂਦ ਵੀ ਉਹਨਾਂ ਨੂੰ ਪਤਾ ਸੀਗਾ ਕਿ ਜਿਹੜੀ ਜਥੇਦਾਰ ਦੀ ਸੇਵਾ ਹੈ ਉਹ sgpc ਦੇ ਵੱਲੋਂ ਹੀ ਲਾਈ ਜਾਂਦੀ ਹੈ, ਪਰ ਇਹ giani harpreet singh ਬਾਰੇ ਕਿਹਾ ਜਾਂਦਾ ਕਿ ਉਹਨਾਂ ਦਾ ਇਹ ਨੇਚਰ ਹੈ।
ਹੂੰ
ਉਸ ਤੋਂ ਬਾਅਦ ਉਹ ਐਕਟਿਵ ਪੋਲਿਟਿਕਸ ਵਿੱਚ ਆ ਗਏ ਤੇ ਉਦੋਂ ਵੀ ਉਹ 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 ਜਿਹੀਆਂ ਟਿੱਪਣੀਆਂ ਕਰਨ ਤੋਂ ਨਹੀਂ ਗੁਰੇਜ਼ ਕਰਦੇ ਜਿਹੜੀਆਂ ਕਿ ਉਹਨਾਂ ਨੂੰ ਲੱਗਦਾ ਹੈ ਕਿ ਉਹ ਸਹੀ ਹੈ।
ਜੀ
ਤੇ ਇਸ ਕਰਕੇ ਉਮੀਦ ਕੀਤੀ ਜਾ ਰਹੀ ਹੈ ਕਿ ਅੱਜ ਜਦੋਂ SIT ਉਹਨਾਂ ਕੋਲ ਜਾਊਗੀ ਤੇ ਉਹ SIT ਅੱਗੇ ਵੀ ਸਪਸ਼ਟ ਤੌਰ ਤੇ ਜੋ ਉਹਨਾਂ ਦੀ ਜਾਣਕਾਰੀ ਹੈ ਉਹ ਸਪਸ਼ਟ ਰੂਪ 'ਚ ਰੱਖਣਗੇ ਬਿਨਾਂ ਕਿਸੇ ਡਰ ਜਾਂ ਕਿਸੇ ਭੈ ਤੇ।
ਹੂੰ ਹੂੰ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਵਿਨੇਸ਼ ਸਾਨੂੰ ਪੂਰੀ ਡਿਟੇਲ ਚ ਜਾਣਕਾਰੀ ਦੇਣ ਦੇ ਲਈ।
ਜੀ ਜੀ ਸਰ।
ਤਿੰਨ ਸੌ ਅਠਾਈ ਪਾਵਨ ਸਰੂਪਾ ਮਾਮਲੇ ਨਾਲ ਜੁੜੀ ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, giani harpreet singh ਤੱਕ ਪਹੁੰਚ ਕਰੇਗੀ SIT। ਦੁਪਹਿਰੇ ਦੋ ਤੋਂ ਤਿੰਨ ਵਜੇ ਵਿਚਕਾਰ ਬਠਿੰਡਾ ਸਥਿਤ ਜੋ ਉਹਨਾਂ ਦੀ ਰਿਹਾਇਸ਼ ਹੈ ਉੱਥੇ SIT ਦੇ ਅਧਿਕਾਰੀ ਉੱਥੇ ਪਹੁੰਚਣਗੇ ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਨੇ ਉਹਨਾਂ ਤੋਂ ਇਨਫੋਰਮੇਸ਼ਨ ਮੰਗੀ ਜਾਏਗੀ, ਕਿਉਂਕਿ ਜਦੋਂ ਦੋ ਹਜ਼ਾਰ ਵੀਹ ਦਾ ਇਹ ਪੂਰਾ ਮਾਮਲਾ ਅਕਾਲ ਤਖਤ ਸਾਹਿਬ ਦੇ ਵੱਲੋਂ ਜਦੋਂ ਇਹ ਪੂਰੀ ਜਾਂਚ ਪੜਤਾਲ ਕਰਵਾਈ ਗਈ ਸੀ ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਲੈ ਕੇ, ਤੇ ਉਸ ਟਾਈਮ ਉਹਨਾਂ ਦੇ ਕੋਲ, giani harpreet singh ਦੇ ਕੋਲ ਵਾਧੂ ਚਾਰਜ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ, ਤੇ ਹੁਣ SIT ਇੱਥੇ ਪਹੁੰਚ ਕਰੇਗੀ ਤੇ ਨਾ ਤੋਂ ਕਈ ਜੋ ਤੱਥ ਨੇ ਉਹ ਪੁੱਛੇ ਜਾਣਗੇ, ਜਾਣੇ ਜਾਣਗੇ।